मोदी सरकार मोदी सरकार मोदी सरकार मोदी सरकार ਮਰਦਾਬਾਦ ਮੋਤੀ ਸਰਕਾਰ ਮਰਦਾਬਾਦ ਮੋਤੀ ਸਰਕਾਰ ਮਰਦਾਬਾਦ ਟ੍ਰੱਕ ਜਨੀਆਂ ਜਿੰਦਾਬਾਦ ਟ੍ਰੱਕ ਜਨੀਆਂ ਜਿੰਦਾਬਾਦ ਕ੍ਰਮ ਰੇਖਾ ਜਿੰਦਾਬਾਦ ਕ੍ਰਮ ਰੇਖਾ ਜਿੰਦਾਬਾਦ ਕ੍ਰਮ ਰੇਖਾ ਜਿੰਦਾਬਾਦ ਕ੍ਰਮ ਰੇਖਾ ਜਿੰਦਾਬਾਦ चल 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 ਰੁਕ ਰੁਕੋ ਸਰਬਜੀਤ ਸਿੰਘ ਜੀ ਅੱਜ ਜਿਹੜਾ ਨੈਸ਼ਨਲ ਹਾਈਵੇ ਤੇ ਜਿਹੜਾ ਜਮ ਕੀਤਾ ਕਿਉਂ ਕੀਤਾ ਕੀ ਕਰ ਇਹ ਜੋ ਸਾਡੇ ਬਾਅਦ ਤੇ ਕਾਲੇ ਕਾਨੂੰਨ ਲਾਏ ਗਿਆ ਇਹਨਾਂ ਨੇ ਲਾਗੂ ਕਿੱਥੇ ਵੀ ਜੀਪੀ ਨੇ ਅਸੀਂ ਉਹਦੇ ਬਾਅਦ ਤੇ ਵਿਰੋਧ ਕਰ ਰਹੇ ਆ ਸਾਰੇ ਡਰਾਈਵਰ ਇਕੱਠਾ ਜੋ ਅਸੀਂ ਇਹਨੂੰ ਕਾਨੂੰਨ ਨੂੰ ਰੱਦ ਚਾਉਂਦੇ ਆ ਜਲਦੋਂ ਜਲਦੀ ਕੀਤਾ ਜਾਵੇ ਨਹੀਂ ਤੇ ਅਸੀਂ ਇਸ ਤੋਂ ਵੱਡਾ ਧੰਦਾ ਲਾਵਾਂਗੇ ਅਹੀਂ ਜੋ ਸਭ ਚੱਕੇ ਜਾਮ ਕੀਤੇ ਆ ਹਾਂ ਕੋਈ ਗੱਡੀ ਨਹੀਂ ਚੱਲਣ ਦੇਣੀ ਕੋਈ ਕੱਚੇ ਮਾਲ ਵਾਲੀ ਕੋਈ ਬਾਡੀ ਵਾਲੀ ਚੱਲੇ ਕੋਈ ਨਹੀਂ ਗੱਡੀ ਜਾ ਕੋ ਟਿਪਰ ਨਹੀਂ ਚੱਲੇਗੀ ਇਹ ਕਰਕੇ ਡਰਾਈਵਰ ਕੋਈ ਡਰਾਈਵਰ ਨਹੀਂ ਦੀ ਕਰੇਗਾ ਜਿੰਨਾਂ ਦਾ ਕਾਨੂੰਨ ਦਾ ਨਹੀਂ ਕੀਤਾ ਜਾਏਗਾ ਅੱਜ ਕੀ ਕੀਤਾ ਗਿਆ ਅੱਜ ਵੀ ਅਸੀਂ ਇਸੇ ਕਰਕੇ ਟਰੱਕੀ ਢੱਕਣ ਡੇ ਆ ਵੀ ਇਸੇ ਕਾਨੂੰਨ ਦੇ ਵਿੱਚ ਸਾਡਾ ਸਾਥ ਦਿੱਤਾ ਜਾਵੇ ਅਸੀਂ ਕਾਨੂੰਨ ਨੂੰ ਰੱਦ ਚਾਹੁੰਦੇ ਹਾਂ ਜਲਦੋਂ ਜਲਦੀ ਜਿੰਨਾ ਸਰਕਾਰ ਨੂੰ ਅਰਜ਼ੀ ਕੀਤਾ ਜਾਵੇ ਸਾਡੇ ਨਾਲ ਕੋਈ ਸਰਕਾਰ ਨਹੀਂ ਤੋਣਦੀ ਜੋ ਨਾਂ ਨੂੰ ਆਮਦਾ ਕੋ ਮੈਸੇਜ ਆਇਆ ਨਾ ਕਾਲੀਆਂ ਦਾ ਆਇਆ ਨਾ ਕਾਂਗਰਸ ਦਾ ਆਇਆ ਇਹਨਾਂ ਨੂੰ ਪੁੱਛਿਆ ਜਾਵੇ ਵੀ ਇਹਨਾਂ ਨੇ ਇਹ ਤਾਂ ਰਲ ਕੇ ਕਾਨੂੰਨ ਬਣਾਇਆ ਸਾਡੇ ਵਾਸਤੇ ਜਿਹੜਾ ਇਹਨਾਂ ਨੇ ਕੋਈ ਸਾਥ ਨਹੀਂ ਦੇਂਦੇ ਸਾਡੇ ਇਹਨਾਂ ਨੂੰ ਵੀ ਨਾਲ ਪੁੱਛਿਆ ਜਾਵੇ ਨਾ ਇਹਨਾਂ ਨੇ ਕੱਲ ਨੂੰ ਵੋਟਾਂ ਨਹੀਂ ਲੈਣੀਆਂ ਕੀ ਨੁਕਸਾਨ ਹੋਇਆ ਕਾਨੂੰਨ ਦਾ ਕਾਨੂੰਨ ਨੇ ਨਾ ਬਹੁਤ ਵਿਖਾਣਾ ਜੀ ਵੇਖੋ 10 ਸਾਲ ਦੀ ਸਜ਼ਾ ਡਰਾਈਵਰ ਨੂੰ ਦਿੱਤੀ ਗਈ ਹੈ 5 ਲੱਖ ਜੁਰਮਾਨਾ ਵਾ ਕਿ ਇਹ ਡਰਾਈਵਰ ਨੂੰ ਪੁੱਛ ਲਓ ਇੱਥੇ ਜਿੰਨੇ ਖੜੇ ਆ ਕੋਈ 5 ਲੱਖ ਦੇਣ ਤੋਂ ਘਾ ਹੈਗਾ 10 ਸਾਲ ਦੀ ਸਜ਼ਾ ਕਰ ਸਕਦਾ ਕੋਈ ਇਹਨਾਂ ਨੇ ਘਰ ਦਾ ਚੁੱਲਾ ਕਿੱਥੋਂ ਚੱਲਣਾ ਇਹਦੇ ਵਿੱਚ ਕਈ ਡਰਾਈਵਰ ਇਦਾਂ ਦੇ ਖੜੇ ਨੇ ਜਿਨ੍ਹਾਂ ਦਾ ਘਰ ਦਾ ਚੁੱਲਾ ਵੀ ਨਹੀਂ ਬਲਦਾ ਚੱਕਰ ਲਾ ਕੇ ਚੁੱਲਾ ਬਲਦਾ ਰੋਟੀ ਚੱਕਰ ਲਾ ਕੇ ਖਾਂਦਾ ਹੋ ਹੱਗ ਲਾਉ ਦੀ ਰੋਟੀ ਖਾਂਦੇ ਨੇ ਤੇ ਫਿਰ ਕਿਹਦੇ ਹਿਸਾਬ ਨਾਲ ਸਰਕਾਰ ਨੇ ਸੋਚਿਆ ਵੀ ਇਹ ਕਿੰਨਾ ਕੁ ਪੈਸਾ ਕਮਾਉਂਦੇ ਨੇ ਨਾ ਬਣਾਇਆ ਗਿਆ ਇਹ ਖਲਾਫ ਕੀ ਕਰਾਜੋ ਨਾ ਮੇਰਾ ਜਵਿੰਦਰ ਸਿੰਘ ਆ ਜਿਹੜਾ ਕਾਨੂੰਨ ਬਣਾਇਆ ਗਿਆ ਬਹੁਤ ਘਟੀਆ ਆ ਇਹਦੇ ਵਿੱਚ ਇਹ ਆ ਵੀ ਤੁਸੀਂ ਵੀ ਵਿੱਚ ਆਉਂਦੇ ਹੋ ਕੋਈ ਗੰਨਾ ਲੈ ਕੇ ਜਾਂਦਾ ਉਹ ਵੀ ਵਿੱਚ ਆਉਂਦਾ ਵਾ ਸਕੂਟਰੀ ਵਾਲਾ ਵੀ ਵਿੱਚ ਆਉਂਦਾ ਆ ਇਹ ਦੇ ਵਿੱਚ ਸਾਡੇ ਕਾਨੂੰਨ ਜਿਹੜਾ ਬਣਾਇਆ ਪਹਿਲੇ ਕਾਨੂੰਨ ਕਿੰਨੇ ਕ ਹਿਸਾਬ ਨੇ ਉਦੇ ਵਿੱਚ ਇਹ ਆ ਕਿ ਗਲਤੀ ਕਿਸ ਦੀ ਹੁੰਦੀ ਸਜ਼ਾ ਕਿਸ ਨੂੰ ਮਿਲਦੀ ਹੈ ਇਹ ਕੋਈ ਗੱਡੀ ਜਾਣ ਕੇ ਵਾਜ ਜਾਂਦਾ ਵਾ ਕਹਿ ਦਿੰਦੇ ਜੀ ਗੱਡੀ ਵਾਲਾ ਮਾਰ ਗਿਆ ਇਹਦੇ ਵਿੱਚ ਇਨਸਾਫ ਕੋਈ ਨਹੀਂ ਹੁੰਦਾ ਜੇਕਰ ਨਹੀਂ ਕਾਨੂੰਨ ਰੱਦ ਕੀਤਾ ਤਾਂ ਫਿਰ ਕੀ ਹੋਤਾ ਜਾਊਗਾ ਲੰਮੇ ਸਮੇਂ ਵਾਸਤੇ ਅਨ ਅਨ ਮੇਥੇ ਸਮੇਂ ਵਾਸਤੇ ਸਾਰੀਆਂ ਟਰਾਂਸਪੋਰਟ ਬੰਦ ਆ ਰੋਡ ਜਾਮ ਕਰਾਂਗੇ ਆਹੋ ਡਰਾਈਵਰ ਕੋਈ ਵੀ ਗਗਨਦੀਪ ਭਾਜੀ ਗਗਨ ਜੀ ਕੀ ਅੱਜ ਧਰਨਾ ਲਗਾਇਆ ਹੋਇਆ ਕਿਉਂ ਲਗਾਇਆ ਭਾਜੀ ਡਰਾਈਵਰਾਂ ਦੇ ਹੱਕ ਦੇ ਵਿੱਚ ਸਾਰਾ ਧਰਨਾ ਲੱਗਿਆ ਜੀ 5 ਸਾਲ ਦੀ ਕੈਦ ਵਾਜੀ ਕਿਹੜਾ ਬੰਦਾ ਮੈਨੂੰ ਪਹਿਲਾਂ ਦੱਸੋ ਵੀ 5 ਸਾਲ ਕੋ ਨਾ ਇਹਨਾਂ ਨੇ ਮੌਕੇ ਤੇ ਬੇਲ ਦੇਣੀ ਨਾ ਕਹੋ ਸਾਡਾ ਟੱਬਰ ਕਿੱਥੋਂ ਚੱਲੂਗੀ ਜੀ ਨਿਆਣੇ ਬੱਚੇ ਵਾਲੇ ਹੈ ਜੀ ਆਪਾਂ ਜੀ ਬਾਕੀ ਸਰਕਾਰ ਨੂੰ ਹਾ ਟੈਕਸ ਦੇਣ ਦੇ ਆਪਣੀਆਂ ਗੱਡੀਆਂ ਦਾ ਹਰ ਸਾਲ ਲੱਖਾਂ ਰੁਪਿਆ ਟੈਕਸ ਜਾਂਦੇ ਆ ਜੀ ਇਹਨਾਂ ਨੇ ਸਾਡੇ ਖਿਲਾਫ ਇੰਦਾ ਤਗੜਾ ਕਾਨੂੰਨ ਬਣਾ ਕੇ ਸਾਡ ਮਾਰੂ ਮਾਰੂ ਕੀਤਾ ਸਾਡੇ ਨਾਲ ਕੰਮ ਜੀ ਅੱਜ ਤੁਸੀਂ ਕੀ ਕੀਤਾ ਅੱਜ ਪਾਜੀ ਆਪਾਂ ਬਸ ਐ ਟਰੱਕ ਰੋਕੇ ਅੱਜ ਅੱਜ ਤੇ ਹਜੇ ਟਰੱਕ ਹੀ ਰੋਕੰਦੇ ਆ ਕੱਲ ਤੋਂ ਆਪਾਂ ਗੱਡੀਆਂ ਵੀ ਰੋਕਾਂਗੇ ਹਰ ਡਰਾਈਵਰ ਵੀਰ ਨੂੰ ਕਵਾਂਗੇ ਵੀ ਨਾਲ ਹੋ ਕੇ ਸਾਡੇ ਖੜੋ ਕੱਲ